ਅੱਜ ਕਚਹਿਰੀਆਂ ਦੇ ਵਿੱਚ ਖੜੇ ਆ ਤੇ ਤੁਹਾਡੇ ਸਾਰਿਆਂ ਦੇ ਲਈ ਇੱਕ ਖੁਸ਼ਖਬਰੀ ਆ। ਤੇ ਸਭ ਤੋਂ ਪਹਿਲਾਂ ਇੱਕ ਬੇਨਤੀ ਕਰ ਦਈਏ ਕਿ 29 ਤਰੀਕ ਨੂੰ ਪਿੰਡ ਕੋਟਦੁੰਨੇ ਜਿਹੜਾ ਇਕੱਠ ਰੱਖਿਆ ਗਿਆ, ਸਾਰੇ ਇਨਸਾਫ ਪਸੰਦ ਲੋਕ, ਕਿਸਾਨ ਜਥੇਬੰਦੀਆਂ, ਸਾਰੇ ਜੁਝਾਰੂ ਲੋਕਾਂ ਦੇ ਅੱਗੇ ਬੇਨਤੀ ਆ ਕਿ 10:30 ਵਜੇ ਤੁਸੀਂ ਪਿੰਡ ਕੋਟਦੁੰਨੇ ਜ਼ਰੂਰ ਪਹੁੰਚਣਾ ਸਾਰਿਆਂ ਨੇ। ਤੇ ਜਥੇਦਾਰ ਸਾਹਿਬ,
ਬਿਲਕੁਲ ਗੱਲ ਕੀਤੀ ਹੈ ਮੁੰਡੇ ਨੇ, ਠੀਕ ਹੈ, ਬਿਲਕੁਲ ਇਹ ਸਹੀ ਗੱਲ ਆ। ਤੇ 29 ਤਰੀਕ ਨੂੰ ਦਿਨ ਸੋਮਵਾਰ ਨੂੰ 11 ਵਜੇ ਕੋਟ ਦੁੰਨੇ ਭਾਨੇ ਸਿੱਧੂ ਦੇ ਪਿੰਡ ਵੱਡਾ ਇਕੱਠ ਰੱਖਿਆ ਗਿਆ ਇਨਸਾਫ ਦੇ ਸੰਬੰਧ 'ਚ ਜ਼ਬਰ ਤੇ ਜ਼ੁਲਮ ਦੇ ਖਿਲਾਫ। ਵੈਸੇ ਵੀ ਭਾਨੇ ਦੀ ਜ਼ਮਾਨਤ ਅੱਜ ਹੋ ਚੁੱਕੀ ਹੈ, ਇਸ ਕਰਕੇ ਜਿਹੜਾ ਇਕੱਠ ਹੈ ਉਹ ਰੱਖਿਆ ਗਿਆ। ਇਹਨਾਂ ਤੁਸੀਂ ਸੋਚ ਲਓ ਵੀ ਕਿਤੇ ਭਾਨੇ ਜ਼ਮਾਨਤ ਹੋ ਗਈ ਤਾਂ ਇਕੱਠ ਕਰਨੀ ਕੈਂਸਲ ਕਰਤਾ ਜਾਂ ਇਕੱਠ ਨਹੀਂ ਕਰਾਂਗੇ। ਇਕੱਠ ਬਿਲਕੁਲ ਉਵੇਂ ਹੀ ਹੋਊਗਾ, ਉਦੋਂ ਵੱਧ ਹੋਊਗਾ ਤੇ ਵੱਧ ਕਰਾਂਗੇ, ਸਾਰੇ ਤੁਸੀਂ ਪਹੁੰਚੇ।
ਤੇ ਦੇਖੋ ਤੁਸੀਂ ਜਿਹੜਾ ਆਰੋਪ ਲਾਇਆ ਗਿਆ ਸੀ 10,000 ਦਾ, ਜੇ ਉਹਦੇ ਵਿੱਚ ਕੋਈ ਤੱਤ ਹੁੰਦਾ, ਤੁਸੀਂ ਆਪ ਦੇਖੋ ਝੂਠਾ ਆਰੋਪ ਸੀ ਤੇ ਬੇਬੁਨਿਆਦ ਆਰੋਪ ਲਾਇਆ ਗਿਆ ਤੇ ਸੱਚ ਦੀ ਜਿੱਤ ਹੋਈ ਆ ਤੇ ਭਾਨੇ ਸਿੱਧੂ ਦੀ ਜ਼ਮਾਨਤ ਹੋਈ ਆ। ਕੱਲ ਨੂੰ ਭਾਨਾ ਸਿੱਧੂ ਵੀਰ ਆਪਣੇ ਵਿਚਕਾਰ ਹੋਊ। ਤੇ ਤੁਸੀਂ ਸਾਰਿਆਂ ਨੇ ਹੁਣ ਦੇਖੋ ਕਿੰਨਾ ਹੋਇਆ ਵੀ ਜਿਹੜੇ ਲੋਕ, ਹਜ਼ਾਰਾਂ ਲੋਕ ਭਾਨੇ ਦੇ ਘਰਾਂ ਦੇ ਬਾਹਰ ਖੜੇ ਹੁੰਦੇ ਸੀ, ਜਿਨ੍ਹਾਂ ਦਾ ਭਾਨੇ ਨੇ ਠੱਗ ਏਜੰਟਾਂ ਤੋਂ ਪੈਸਾ ਵਾਪਸ ਕਰਾਇਆ, ਭਾਵੇਂ ਅੱਜ ਤੁਸੀਂ ਨਹੀਂ ਖੜੇ, 29 ਤਰੀਕ ਨੂੰ ਤੁਹਾਡਾ ਪਹੁੰਚਣਾ ਬਹੁਤ ਜ਼ਰੂਰੀ ਹੈ। ਕਿਉਂ ਜੀ?
ਬਿਲਕੁਲ ਬਿਲਕੁਲ
ਹੁਣ ਹਰੇਕ ਬੰਦਾ ਸਵਾਲ ਕਰਦਾ, ਮੈਂ ਹੁਣ ਇੰਨੇ ਵਾਰ ਗੱਲ ਕਹੀ ਆ ਵੀ ਭਾਈ ਤੁਸੀਂ ਨਹੀਂ ਪਹੁੰਚੇ ਜਿਨ੍ਹਾਂ ਦੇ ਪੈਸੇ ਵਾਪਸ ਕਰਾਇਆ, ਹੁਣ 29 ਤਰੀਕ ਨੂੰ ਕਿਤੇ ਉਹੀ ਗੱਲ ਨਾ ਹੋ ਜੇ, ਆਪਦੇ ਬੰਦੇ ਦੇ ਨਾਲ ਖੜਨਾ ਸਿੱਖੋ। ਤੇ ਇਹ ਜਿਹੜਾ ਆਰੋਪ ਲਾਇਆ ਗਿਆ ਸੀ, ਇਹ ਇਸ ਕਰਕੇ ਲਾਇਆ ਗਿਆ ਸੀ ਕਿ ਲੀਡਰ ਦੇ ਘਰ ਦੇ ਨਾਲੋਂ ਵੱਧ ਇਕੱਠ ਭਾਨੇ ਦੇ ਗੇਟਾਂ ਦੇ ਵਿੱਚ ਹੁੰਦਾ ਸੀ, ਤਾਂ ਕਿ ਭਾਨੇ ਦੇ ਜਿਹੜਾ ਲੋਕਾਂ ਦੇ ਦਿਲਾਂ ਦੇ ਵਿੱਚ ਭਾਨੇ ਦੇ ਲਈ ਪਿਆਰ ਬਣਿਆ ਹੋਇਆ ਉਹਨੂੰ ਖਤਮ ਕਰਨ ਦੇ ਲਈ, ਜਿਹੜੀ ਹਮਦਰਦੀ ਬਣੀ ਹੋਈ ਆ ਉਹਨੂੰ ਖਤਮ ਕਰਨ ਦੇ ਲਈ, ਲੋਕਾਂ ਦੇ ਦਿਲਾਂ ਚੋਂ ਕੱਢਣ ਦੇ ਲਈ ਭਾਨੇ ਦੇ ਉੱਪਰ ਇਹ ਆਰੋਪ ਲਾਇਆ ਗਿਆ। ਪਰ ਹੋਇਆ ਸਾਰਾ ਕੁਝ ਉਲਟ। ਹੁਣ ਜਿਹੜਾ ਲੋਕਾਂ ਦੇ ਦਿਲਾਂ ਦੇ ਵਿੱਚ ਭਾਨੇ ਦੇ ਪ੍ਰਤੀ ਪਿਆਰ ਤੇ ਹਮਦਰਦੀ ਹੋਰ ਜ਼ਿਆਦਾ ਵੱਧ ਗਈ। ਠੀਕ ਹੈ ਜੀ। ਹੁਣ 29 ਤਰੀਕ ਨੂੰ ਤੁਸੀਂ ਸਾਰਿਆਂ ਨੇ 10:30 11 ਵਜੇ ਦੇ ਨੇੜੇ ਪਿੰਡ ਕੋਟਦੁੰਨੇ ਜ਼ਰੂਰ ਪਹੁੰਚਣਾ ਤੇ ਸੱਚਾਈ ਦੀ ਜਿੱਤ ਹੋਈ ਆ ਤੇ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ। ਆਪਣਾ ਵੱਡਾ ਭਰਾ ਬਹੁਤ ਜਲਦੀ ਆਪਣੇ ਵਿਚਕਾਰ ਹੋਊਗਾ। ਅੱਜ ਕਚਹਿਰੀਆਂ ਦੇ ਵਿੱਚ ਖੜੇ ਆ ਤੇ ਤੁਹਾਡੇ ਸਾਰਿਆਂ ਦੇ ਲਈ ਇੱਕ ਖੁਸ਼ਖਬਰੀ ਆ। ਤੇ ਸਭ ਤੋਂ ਪਹਿਲਾਂ ਇੱਕ ਬੇਨਤੀ ਕਰ ਦਈਏ ਕਿ 29 ਤਰੀਕ ਨੂੰ ਪਿੰਡ ਕੋਟਦੁੰਨੇ ਜਿਹੜਾ ਇਕੱਠ ਰੱਖਿਆ ਗਿਆ, ਸਾਰੇ ਇਨਸਾਫ ਪਸੰਦ ਲੋਕ, ਕਿਸਾਨ ਜਥੇਬੰਦੀਆਂ, ਸਾਰੇ ਜੁਝਾਰੂ ਲੋਕਾਂ ਦੇ ਅੱਗੇ ਬੇਨਤੀ ਆ ਕਿ 10:30 ਵਜੇ ਤੁਸੀਂ ਪਿੰਡ ਕੋਟਦੁੰਨੇ ਜ਼ਰੂਰ ਪਹੁੰਚਣਾ ਸਾਰਿਆਂ ਨੇ। ਤੇ ਜਥੇਦਾਰ ਸਾਹਿਬ,
ਬਿਲਕੁਲ ਗੱਲ ਕੀਤੀ ਹੈ ਮੁੰਡੇ ਨੇ, ਠੀਕ ਹੈ, ਬਿਲਕੁਲ ਇਹ ਸਹੀ ਗੱਲ ਆ। ਤੇ 29 ਤਰੀਕ ਨੂੰ ਦਿਨ ਸੋਮਵਾਰ ਨੂੰ 11 ਵਜੇ ਕੋਟ ਦੁੰਨੇ ਭਾਨੇ ਸਿੱਧੂ ਦੇ ਪਿੰਡ ਵੱਡਾ ਇਕੱਠ ਰੱਖਿਆ ਗਿਆ ਇਨਸਾਫ ਦੇ ਸੰਬੰਧ ਚ ਜ਼ਬਰ ਤੇ ਜ਼ੁਲਮ ਦੇ ਖਿਲਾਫ। ਵੈਸੇ ਵੀ ਭਾਨੇ ਦੀ ਜ਼ਮਾਨਤ ਅੱਜ ਹੋ ਚੁੱਕੀ ਹੈ, ਇਸ ਕਰਕੇ ਜਿਹੜਾ ਇਕੱਠ ਹੈ ਉਹ ਰੱਖਿਆ ਗਿਆ। ਇਹਨਾਂ ਤੁਸੀਂ ਸੋਚ ਲਓ ਵੀ ਕਿਤੇ ਭਾਨੇ ਜ਼ਮਾਨਤ ਹੋ ਗਈ ਤਾਂ ਇਕੱਠ ਕਰਨੀ ਕੈਂਸਲ ਕਰਤਾ ਜਾਂ ਇਕੱਠ ਨਹੀਂ ਕਰਾਂਗੇ। ਇਕੱਠ ਬਿਲਕੁਲ ਉਵੇਂ ਹੀ ਹੋਊਗਾ, ਉਦੋਂ ਵੱਧ ਹੋਊਗਾ ਤੇ ਵੱਧ ਕਰਾਂਗੇ। ਸਾਰੇ ਤੁਸੀਂ ਪਹੁੰਚੇ।
ਤੇ ਦੇਖੋ ਤੁਸੀਂ, ਜਿਹੜਾ ਆਰੋਪ ਲਾਇਆ ਗਿਆ ਸੀ 10,000 ਦਾ, ਜੇ ਉਹਦੇ ਵਿੱਚ ਕੋਈ ਤੱਤ ਹੁੰਦਾ, ਤੁਸੀਂ ਆਪ ਦੇਖੋ ਝੂਠਾ ਆਰੋਪ ਸੀ ਤੇ ਬੇਬੁਨਿਆਦ ਆਰੋਪ ਲਾਇਆ ਗਿਆ ਤੇ ਸੱਚ ਦੀ ਜਿੱਤ ਹੋਈ ਆ ਤੇ ਭਾਨੇ ਸਿੱਧੂ ਦੀ ਜ਼ਮਾਨਤ ਹੋਈ ਆ। ਕੱਲ ਨੂੰ ਭਾਨਾ ਸਿੱਧੂ ਵੀਰ ਆਪਣੇ ਵਿਚਕਾਰ ਹੋਊ ਤੇ ਤੁਸੀਂ ਸਾਰਿਆਂ ਨੇ ਹੁਣ ਦੇਖੋ ਕਿੰਨਾ ਹੋਇਆ ਵੀ ਜਿਹੜੇ ਲੋਕ, ਹਜ਼ਾਰਾਂ ਲੋਕ ਭਾਨੇ ਦੇ ਘਰਾਂ ਦੇ ਬਾਹਰ ਖੜੇ ਹੁੰਦੇ ਸੀ, ਜਿਨ੍ਹਾਂ ਦਾ ਭਾਨੇ ਨੇ ਠੱਗ ਏਜੰਟਾਂ ਤੋਂ ਪੈਸਾ ਵਾਪਸ ਕਰਾਇਆ, ਭਾਵੇਂ ਅੱਜ ਤੁਸੀਂ ਨਹੀਂ ਖੜੇ, 29 ਤਰੀਕ ਨੂੰ ਤੁਹਾਡਾ ਪਹੁੰਚਣਾ ਬਹੁਤ ਜ਼ਰੂਰੀ ਹੈ। ਕਿਉਂ ਜੀ?
ਬਿਲਕੁਲ ਬਿਲਕੁਲ
ਹੁਣ ਹਰੇਕ ਬੰਦਾ ਸਵਾਲ ਕਰਦਾ, ਮੈਂ ਹੁਣ ਇੰਨੇ ਵਾਰ ਗੱਲ ਕਹੀ ਆ ਵੀ ਭਾਈ ਤੁਸੀਂ ਨਹੀਂ ਪਹੁੰਚੇ, ਜਿਨ੍ਹਾਂ ਦੇ ਪੈਸੇ ਵਾਪਸ ਕਰਾਇਆ, ਹੁਣ 29 ਤਰੀਕ ਨੂੰ ਕਿਤੇ ਉਹੀ ਗੱਲ ਨਾ ਹੋ ਜੇ। ਆਪਦੇ ਬੰਦੇ ਦੇ ਨਾਲ ਖੜਨਾ ਸਿੱਖੋ। ਤੇ ਇਹ ਜਿਹੜਾ ਆਰੋਪ ਲਾਇਆ ਗਿਆ ਸੀ, ਇਹ ਇਸ ਕਰਕੇ ਲਾਇਆ ਗਿਆ ਸੀ ਕਿ ਲੀਡਰ ਦੇ ਘਰ ਦੇ ਨਾਲੋਂ ਵੱਧ ਇਕੱਠ ਭਾਨੇ ਦੇ ਗੇਟਾਂ ਦੇ ਵਿੱਚ ਹੁੰਦਾ ਸੀ, ਤਾਂ ਕਿ ਭਾਨੇ ਦੇ ਜਿਹੜਾ ਲੋਕਾਂ ਦੇ ਦਿਲਾਂ ਦੇ ਵਿੱਚ ਭਾਨੇ ਦੇ ਲਈ ਪਿਆਰ ਬਣਿਆ ਹੋਇਆ ਉਹਨੂੰ ਖਤਮ ਕਰਨ ਦੇ ਲਈ, ਜਿਹੜੀ ਹਮਦਰਦੀ ਬਣੀ ਹੋਈ ਆ ਉਹਨੂੰ ਖਤਮ ਕਰਨ ਦੇ ਲਈ, ਲੋਕਾਂ ਦੇ ਦਿਲਾਂ ਚੋਂ ਕੱਢਣ ਦੇ ਲਈ ਭਾਨੇ ਦੇ ਉੱਪਰ ਇਹ ਆਰੋਪ ਲਾਇਆ ਗਿਆ। ਪਰ ਹੋਇਆ ਸਾਰਾ ਕੁਝ ਉਲਟ। ਹੁਣ ਜਿਹੜਾ ਲੋਕਾਂ ਦੇ ਦਿਲਾਂ ਦੇ ਵਿੱਚ ਭਾਨੇ ਦੇ ਪ੍ਰਤੀ ਪਿਆਰ ਤੇ ਹਮਦਰਦੀ ਹੋਰ ਜ਼ਿਆਦਾ ਵੱਧ ਗਈ। ਠੀਕ ਹੈ ਜੀ। ਹੁਣ 29 ਤਰੀਕ ਨੂੰ ਤੁਸੀਂ ਸਾਰਿਆਂ ਨੇ 10:30 11 ਵਜੇ ਦੇ ਨੇੜੇ ਪਿੰਡ ਕੋਟਦੁੰਨੇ ਜ਼ਰੂਰ ਪਹੁੰਚਣਾ ਤੇ ਸੱਚਾਈ ਦੀ ਜਿੱਤ ਹੋਈ ਆ ਤੇ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ। ਆਪਣਾ ਵੱਡਾ ਭਰਾ ਬਹੁਤ ਜਲਦੀ ਆਪਣੇ ਵਿਚਕਾਰ ਹੋਊਗਾ। ਅੱਜ ਕਚਹਿਰੀਆਂ ਦੇ ਵਿੱਚ ਖੜੇ ਆ ਤੇ ਤੁਹਾਡੇ ਸਾਰਿਆਂ ਦੇ ਲਈ ਇੱਕ ਖੁਸ਼ਖਬਰੀ ਆ ਤੇ ਸਭ ਤੋਂ ਪਹਿਲਾਂ ਇੱਕ ਬੇਨਤੀ ਕਰਦੀ ਹੈ ਕਿ 29 ਤਰੀਕ ਨੂੰ ਪਿੰਡ ਕੋਟਦੁੰਨੇ ਜਿਹੜਾ ਇਕੱਠ ਰੱਖਿਆ ਗਿਆ, ਸਾਰੇ ਇਨਸਾਫ ਪਸੰਦ ਲੋਕ, ਕਿਸਾਨ ਜਥੇਬੰਦੀਆਂ, ਸਾਰੇ ਜੁਝਾਰੂ ਲੋਕਾਂ ਦੇ ਅੱਗੇ ਬੇਨਤੀ ਆ ਕਿ 10:30 ਵਜੇ ਤੁਸੀਂ ਪਿੰਡ ਕੋਟਦੁੰਨੇ ਜ਼ਰੂਰ ਪਹੁੰਚਣਾ ਸਾਰਿਆਂ ਨੇ। ਤੇ ਜਥੇਦਾਰ ਸਾਹਿਬ,
ਬਿਲਕੁਲ ਗੱਲ ਕੀਤੀ ਹੈ ਮੁੰਡੇ ਨੇ, ਠੀਕ ਹੈ, ਬਿਲਕੁਲ ਇਹ ਸਹੀ ਗੱਲ ਆ। ਤੇ 29 ਤਰੀਕ ਨੂੰ ਦਿਨ ਸੋਮਵਾਰ ਨੂੰ 11 ਵਜੇ ਕੋਟ ਦੁੰਨੇ ਭਾਨੇ ਸਿੱਧੂ ਦੇ ਪਿੰਡ ਵੱਡਾ ਇਕੱਠ ਰੱਖਿਆ ਗਿਆ ਇਨਸਾਫ ਦੇ ਸੰਬੰਧ ਚ ਜ਼ਬਰ ਤੇ ਜ਼ੁਲਮ ਦੇ ਖਿਲਾਫ। ਵੈਸੇ ਵੀ ਭਾਨੇ ਦੀ ਜ਼ਮਾਨਤ ਅੱਜ ਹੋ ਚੁੱਕੀ ਹੈ, ਇਸ ਕਰਕੇ ਜਿਹੜਾ ਇਕੱਠ ਹੈ ਉਹ ਰੱਖਿਆ ਗਿਆ। ਇਹਨਾਂ ਤੁਸੀਂ ਸੋਚ ਲਓ ਵੀ ਕਿਤੇ ਭਾਨੇ ਜ਼ਮਾਨਤ ਹੋ ਗਈ ਤਾਂ ਇਕੱਠ ਕਰਨੀ ਕੈਂਸਲ ਕਰਤਾ ਜਾਂ ਇਕੱਠ ਨਹੀਂ ਕਰਾਂਗੇ। ਇਕੱਠ ਬਿਲਕੁਲ ਉਵੇਂ ਹੀ ਹੋਊਗਾ, ਉਦੋਂ ਵੱਧ ਹੋਊਗਾ ਤੇ ਵੱਧ ਕਰਾਂਗੇ। ਸਾਰੇ ਤੁਸੀਂ ਪਹੁੰਚੇ।
ਤੇ ਦੇਖੋ ਤੁਸੀਂ, ਜਿਹੜਾ ਆਰੋਪ ਲਾਇਆ ਗਿਆ ਸੀ 10,000 ਦਾ, ਜੇ ਉਹਦੇ ਵਿੱਚ ਕੋਈ ਤੱਤ ਹੁੰਦਾ, ਤੁਸੀਂ ਆਪ ਦੇਖੋ, ਝੂਠਾ ਆਰੋਪ ਸੀ ਤੇ ਬੇਬੁਨਿਆਦ ਆਰੋਪ ਲਾਇਆ ਗਿਆ ਤੇ ਸੱਚ ਦੀ ਜਿੱਤ ਹੋਈ ਆ ਤੇ ਭਾਨੇ ਸਿੱਧੂ ਦੀ ਜ਼ਮਾਨਤ ਹੋਈ ਆ। ਕੱਲ ਨੂੰ ਭਾਨਾ ਸਿੱਧੂ ਵੀਰ ਆਪਣੇ ਵਿਚਕਾਰ ਹੋਊ ਤੇ ਤੁਸੀਂ ਸਾਰਿਆਂ ਨੇ ਹੁਣ ਦੇਖੋ ਕਿੰਨਾ ਹੋਇਆ ਵੀ ਜਿਹੜੇ ਲੋਕ, ਹਜ਼ਾਰਾਂ ਲੋਕ ਭਾਨੇ ਦੇ ਘਰਾਂ ਦੇ ਬਾਹਰ ਖੜੇ ਹੁੰਦੇ ਸੀ, ਜਿਨ੍ਹਾਂ ਦਾ ਭਾਨੇ ਨੇ ਠੱਗ ਏਜੰਟਾਂ ਤੋਂ ਪੈਸਾ ਵਾਪਸ ਕਰਾਇਆ, ਭਾਵੇਂ ਅੱਜ ਤੁਸੀਂ ਨਹੀਂ ਖੜੇ, 29 ਤਰੀਕ ਨੂੰ ਤੁਹਾਡਾ ਪਹੁੰਚਣਾ ਬਹੁਤ ਜ਼ਰੂਰੀ ਆ। ਕਿਉਂ ਜੀ?
ਬਿਲਕੁਲ ਬਿਲਕੁਲ
ਹੁਣ ਹਰੇਕ ਬੰਦਾ ਸਵਾਲ ਕਰਦਾ, ਮੈਂ ਹੁਣ ਇੰਨੇ ਵਾਰ ਗੱਲ ਕਹੀ ਆ ਵੀ ਭਾਈ ਤੁਸੀਂ ਨਹੀਂ ਪਹੁੰਚੇ, ਜਿਨ੍ਹਾਂ ਦੇ ਪੈਸੇ ਵਾਪਸ ਕਰਾਏ। ਹੁਣ 29 ਤਰੀਕ ਨੂੰ ਕਿਤੇ ਉਹੀ ਗੱਲ ਨਾ ਹੋ ਜੇ, ਆਪਦੇ ਬੰਦੇ ਦੇ ਨਾਲ ਖੜਨਾ ਸਿੱਖੋ। ਤੇ ਇਹ ਜਿਹੜਾ ਆਰੋਪ ਲਾਇਆ ਗਿਆ ਸੀ, ਇਹ ਇਸ ਕਰਕੇ ਲਾਇਆ ਗਿਆ ਸੀ ਕਿ ਲੀਡਰ ਦੇ ਘਰ ਦੇ ਨਾਲੋਂ ਵੱਧ ਇਕੱਠ ਭਾਨੇ ਦੇ ਗੇਟਾਂ ਦੇ ਵਿੱਚ ਹੁੰਦਾ ਸੀ, ਤਾਂ ਕਿ ਭਾਨੇ ਦੇ ਜਿਹੜਾ ਲੋਕਾਂ ਦੇ ਦਿਲਾਂ ਦੇ ਵਿੱਚ ਭਾਨੇ ਦੇ ਲਈ ਪਿਆਰ ਬਣਿਆ ਹੋਇਆ ਉਹਨੂੰ ਖਤਮ ਕਰਨ ਦੇ ਲਈ, ਜਿਹੜੀ ਹਮਦਰਦੀ ਬਣੀ ਹੋਈ ਆ ਉਹਨੂੰ ਖਤਮ ਕਰਨ ਦੇ ਲਈ, ਲੋਕਾਂ ਦੇ ਦਿਲਾਂ ਚੋਂ ਕੱਢਣ ਦੇ ਲਈ ਭਾਨੇ ਦੇ ਉੱਪਰ ਇਹ ਆਰੋਪ ਲਾਇਆ ਗਿਆ। ਪਰ ਹੋਇਆ ਸਾਰਾ ਕੁਝ ਉਲਟ। ਹੁਣ ਜਿਹੜਾ ਲੋਕਾਂ ਦੇ ਦਿਲਾਂ ਦੇ ਵਿੱਚ ਭਾਨੇ ਦੇ ਪ੍ਰਤੀ ਪਿਆਰ ਤੇ ਹਮਦਰਦੀ ਹੋਰ ਜ਼ਿਆਦਾ ਵੱਧ ਗਈ। ਠੀਕ ਹੈ ਜੀ। ਹੁਣ 29 ਤਰੀਕ ਨੂੰ ਤੁਸੀਂ ਸਾਰਿਆਂ ਨੇ 10:30 11 ਵਜੇ ਦੇ ਨੇੜੇ ਪਿੰਡ ਕੋਟਦੁੰਨੇ ਜ਼ਰੂਰ ਪਹੁੰਚਣਾ ਤੇ ਸੱਚਾਈ ਦੀ ਜਿੱਤ ਹੋਈ ਆ ਤੇ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ। ਆਪਣਾ ਵੱਡਾ ਭਰਾ ਬਹੁਤ ਜਲਦੀ ਆਪਣੇ ਵਿਚਕਾਰ ਹੋਊਗਾ। ਅੱਜ ਕਚਹਿਰੀਆਂ ਦੇ ਵਿੱਚ ਖੜੇ ਆ ਤੇ ਤੁਹਾਡੇ ਸਾਰਿਆਂ ਦੇ ਲਈ ਇੱਕ ਖੁਸ਼ਖਬਰੀ ਆ ਤੇ ਸਭ ਤੋਂ ਪਹਿਲਾਂ ਇੱਕ ਬੇਨਤੀ ਕਰਦੀ ਹੈ ਕਿ 29 ਤਰੀਕ ਨੂੰ ਪਿੰਡ ਕੋਟਦੁੰਨੇ ਜਿਹੜਾ ਇਕੱਠ ਰੱਖਿਆ ਗਿਆ, ਸਾਰੇ ਇਨਸਾਫ ਪਸੰਦ ਲੋਕ, ਕਿਸਾਨ ਜਥੇਬੰਦੀਆਂ, ਸਾਰੇ ਜੁਝਾਰੂ ਲੋਕਾਂ ਦੇ ਅੱਗੇ ਬੇਨਤੀ ਆ ਕਿ 10:30 ਵਜੇ ਤੁਸੀਂ ਪਿੰਡ ਕੋਟਦੁੰਨੇ ਜ਼ਰੂਰ ਪਹੁੰਚਣਾ ਸਾਰਿਆਂ ਨੇ। ਤੇ ਜਥੇਦਾਰ ਸਾਹਿਬ।
ਬਿਲਕੁਲ, ਗੱਲ ਕੀਤੀ ਹੈ ਮੁੰਡੇ ਨੇ, ਠੀਕ ਹੈ, ਬਿਲਕੁਲ ਇਹ ਸਹੀ ਗੱਲ ਆ। ਤੇ 29 ਤਰੀਕ ਨੂੰ ਦਿਨ ਸੋਮਵਾਰ ਨੂੰ 11 ਵਜੇ ਕੋਟ ਦੁੰਨੇ ਭਾਨੇ ਸਿੱਧੂ ਦੇ ਪਿੰਡ ਵੱਡਾ ਇਕੱਠ ਰੱਖਿਆ ਗਿਆ ਇਨਸਾਫ ਦੇ ਸੰਬੰਧ ਚ ਜ਼ਬਰ ਤੇ ਜ਼ੁਲਮ ਦੇ ਖਿਲਾਫ। ਵੈਸੇ ਵੀ ਭਾਨੇ ਦੀ ਜ਼ਮਾਨਤ ਅੱਜ ਹੋ ਚੁੱਕੀ ਹੈ, ਇਸ ਕਰਕੇ ਜਿਹੜਾ ਇਕੱਠ ਹੈ ਉਹ ਰੱਖਿਆ ਗਿਆ। ਇਹਨਾਂ ਤੁਸੀਂ ਸੋਚ ਲਓ ਵੀ ਕਿਤੇ ਭਾਨੇ ਜ਼ਮਾਨਤ ਹੋ ਗਈ ਤਾਂ ਇਕੱਠ ਕਰਨੀ ਕੈਂਸਲ ਕਰਤਾ ਜਾਂ ਇਕੱਠ ਨਹੀਂ ਕਰਾਂਗੇ। ਇਕੱਠ ਬਿਲਕੁਲ ਉਵੇਂ ਹੀ ਹੋਊਗਾ, ਉਦੋਂ ਵੱਧ ਹੋਊਗਾ ਤੇ ਵੱਧ ਕਰਾਂਗੇ। ਸਾਰੇ ਤੁਸੀਂ ਪਹੁੰਚੇ।
ਤੇ ਦੇਖੋ ਤੁਸੀਂ ਜਿਹੜਾ ਆਰੋਪ ਲਾਇਆ ਗਿਆ ਸੀ 10,000 ਦਾ, ਜੇ ਉਹਦੇ ਵਿੱਚ ਕੋਈ ਤੱਤ ਹੁੰਦਾ, ਤੁਸੀਂ ਆਪ ਦੇਖੋ, ਝੂਠਾ ਆਰੋਪ ਸੀ ਤੇ ਬੇਬੁਨਿਆਦ ਆਰੋਪ ਲਾਇਆ ਗਿਆ ਤੇ ਸੱਚ ਦੀ ਜਿੱਤ ਹੋਈ ਆ ਤੇ ਭਾਨੇ ਸਿੱਧੂ ਦੀ ਜ਼ਮਾਨਤ ਹੋਈ ਆ। ਕੱਲ ਨੂੰ ਭਾਨਾ ਸਿੱਧੂ ਵੀਰ ਆਪਣੇ ਵਿਚਕਾਰ ਹੋਊ ਤੇ ਤੁਸੀਂ ਸਾਰਿਆਂ ਨੇ ਹੁਣ ਦੇਖੋ ਕਿੰਨਾ ਹੋਇਆ ਵੀ ਜਿਹੜੇ ਲੋਕ, ਹਜ਼ਾਰਾਂ ਲੋਕ ਭਾਨੇ ਦੇ ਘਰਾਂ ਦੇ ਬਾਹਰ ਖੜੇ ਹੁੰਦੇ ਸੀ, ਜਿਨ੍ਹਾਂ ਦਾ ਭਾਨੇ ਨੇ ਠੱਗ ਏਜੰਟਾਂ ਤੋਂ ਪੈਸਾ ਵਾਪਸ ਕਰਾਇਆ, ਭਾਵੇਂ ਅੱਜ ਤੁਸੀਂ ਨਹੀਂ ਖੜੇ, 29 ਤਰੀਕ ਨੂੰ ਤੁਹਾਡਾ ਪਹੁੰਚਣਾ ਬਹੁਤ ਜ਼ਰੂਰੀ ਹੈ। ਕਿਉਂ ਜੀ?
ਬਿਲਕੁਲ ਬਿਲਕੁਲ
ਹੁਣ ਹਰੇਕ ਬੰਦਾ ਸਵਾਲ ਕਰਦਾ, ਮੈਂ ਹੁਣ ਇੰਨੇ ਵਾਰ ਗੱਲ ਕਹੀ ਆ ਵੀ ਭਾਈ ਤੁਸੀਂ ਨਹੀਂ ਪਹੁੰਚੇ, ਜਿਨ੍ਹਾਂ ਦੇ ਪੈਸੇ ਵਾਪਸ ਕਰਾਏ। ਹੁਣ 29 ਤਰੀਕ ਨੂੰ ਕਿਤੇ ਉਹੀ ਗੱਲ ਨਾ ਹੋ ਜੇ, ਆਪਦੇ ਬੰਦੇ ਦੇ ਨਾਲ ਖੜਨਾ ਸਿੱਖੋ। ਤੇ ਇਹ ਜਿਹੜਾ ਆਰੋਪ ਲਾਇਆ ਗਿਆ ਸੀ, ਇਹ ਇਸ ਕਰਕੇ ਲਾਇਆ ਗਿਆ ਸੀ ਕਿ ਲੀਡਰ ਦੇ ਘਰ ਦੇ ਨਾਲੋਂ ਵੱਧ ਇਕੱਠ ਭਾਨੇ ਦੇ ਗੇਟਾਂ ਦੇ ਵਿੱਚ ਹੁੰਦਾ ਸੀ, ਤਾਂ ਕਿ ਭਾਨੇ ਦੇ ਜਿਹੜਾ ਲੋਕਾਂ ਦੇ ਦਿਲਾਂ ਦੇ ਵਿੱਚ ਭਾਨੇ ਦੇ ਲਈ ਪਿਆਰ ਬਣਿਆ ਹੋਇਆ ਉਹਨੂੰ ਖਤਮ ਕਰਨ ਦੇ ਲਈ, ਜਿਹੜੀ ਹਮਦਰਦੀ ਬਣੀ ਹੋਈ ਆ ਉਹਨੂੰ ਖਤਮ ਕਰਨ ਦੇ ਲਈ, ਲੋਕਾਂ ਦੇ ਦਿਲਾਂ ਚੋਂ ਕੱਢਣ ਦੇ ਲਈ ਭਾਨੇ ਦੇ ਉੱਪਰ ਇਹ ਆਰੋਪ ਲਾਇਆ ਗਿਆ। ਪਰ ਹੋਇਆ ਸਾਰਾ ਕੁਝ ਉਲਟ। ਹੁਣ ਜਿਹੜਾ ਲੋਕਾਂ ਦੇ ਦਿਲਾਂ ਦੇ ਵਿੱਚ ਭਾਨੇ ਦੇ ਪ੍ਰਤੀ ਪਿਆਰ ਤੇ ਹਮਦਰਦੀ ਹੋਰ ਜ਼ਿਆਦਾ ਵੱਧ ਗਈ। ਠੀਕ ਹੈ ਜੀ। ਹੁਣ 29 ਤਰੀਕ ਨੂੰ ਤੁਸੀਂ ਸਾਰਿਆਂ ਨੇ 10:30 11 ਵਜੇ ਦੇ ਨੇੜੇ ਪਿੰਡ ਕੋਟਦੁੰਨੇ ਜ਼ਰੂਰ ਪਹੁੰਚਣਾ ਤੇ ਸੱਚਾਈ ਦੀ ਜਿੱਤ ਹੋਈ ਹੈ ਤੇ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ। ਆਪਣਾ ਵੱਡਾ ਭਰਾ ਬਹੁਤ ਜਲਦੀ ਆਪਣੇ ਵਿਚਕਾਰ ਹੋਊਗਾ।